ਪਟਿਆਲਾ ਲੋਕ ਸਭਾ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਵੱਲੋਂ ਸਤਰਾਣਾ ਹਲਕੇ ਦੇ ਪਿੰਡਾਂ ਦੇ ਵਿੱਚ ਅੱਜ ਦੌਰਾ ਕੀਤਾ ਗਿਆ। ਨਨੇੜਾ ਦੇ ਵਿੱਚ ਜੀਵਨ ਸ਼ਰਮਾ ਦੇ ਘਰ ਪਹੁੰਚੇ, ਉਹਨਾਂ ਦਾ ਸਵਾਗਤ ਪਿੰਡ ਦੇ ਲੋਕਾਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਸਾਡੀ ਟੀਮ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਪੰਜਾਬ ਦੀ ਮੌਜੂਦਾ ਜਿਹੜੀ ਸਰਕਾਰ ਹੈ, ਉਸ ਦੇ ਰਾਜ ਦੇ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ ਹੈ। ਨੌਜਵਾਨ ਬੱਚੇ ਨਸ਼ੇ ਦੇ ਕਾਰਨ ਉਹਨਾਂ ਦੀ ਮੌਤਾਂ ਹੋ ਰਹੀਆਂ ਹੈ। ਇਹਨਾਂ ਕੇ ਜਿਹੜੇ ਪ੍ਰਧਾਨ ਹੈ, ਉਹ ਨਸ਼ਾ ਵੇਚ ਰਹੇ ਹੈ। ਇਸ ਤਰ੍ਹਾਂ ਲਗਾਤਾਰ ਨਸ਼ਾ ਪੰਜਾਬ 'ਚ ਵਧਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਕੰਮ ਅਕਾਲੀ ਦਲ ਦੇ ਰਾਜ ਦੇ ਵਿੱਚ ਪੰਜਾਬ ਦਾ ਵਿਕਾਸ ਹੋਇਆ, ਪਿੰਡਾਂ ਦੀਆਂ ਸੜਕਾਂ ਬਣੀਆਂ, ਪਿੰਡਾਂ ਦੇ ਵਿੱਚ ਜੋ ਵੀ ਸਕੂਲ ਖੁੱਲੇ, ਹਰ ਤਰ੍ਹਾਂ ਦੀ ਸੁਵਿਧਾਵਾਂ, ਸ਼ਗਨ ਸਕੀਮ ਹੈ, ਲੜਕੀਆਂ ਕੇ ਵਿਆਹ ਦੇ ਲਈ ਪੈਸੇ ਦਿੱਤੇ ਗਏ, ਰਾਸ਼ਨ ਕਾਰਡ ਬਣਾਏ ਗਏ ਗਰੀਬਾਂ ਦੇ ਲਈ, ਉਹਨਾਂ ਨੂੰ ਮੁਫਤ ਰਾਸ਼ਨ ਦੇ ਇੰਤਜ਼ਾਮ ਕੀਤੇ ਗਏ, ਪੈਨਸ਼ਨ ਲਾਈ ਗਈ। ਲੇਕਿਨ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਓਲਡ ਪੈਨਸ਼ਨ ਹੈ ਪੰਜਾਬ 'ਚ ਲਾਗੂ ਕੀਤੀ ਜਾਏਗੀ। ਮੁਲਾਜ਼ਮ ਪਰੇਸ਼ਾਨ ਹੈ, ਪੰਜਾਬ ਦਾ ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈ। ਉਹਨਾਂ ਕੇ ਸਵਾਗਤ ਦੇ ਵਿੱਚ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਤੁਹਾਨੂੰ ਅਸੀਂ ਵੋਟਾਂ ਦੇ ਕੇ ਜਿਤਾਵਾਂਗੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ 4 ਜੂਨ ਨੂੰ ਕਿਸ ਤਰ੍ਹਾਂ ਇਹ ਤਬਦੀਲ ਹੁੰਦਾ ਹੈ।
ਅੱਜ ਤਕਰੀਬਨ ਸਤਰਾਣਾ ਹਲਕੇ ਦੇ 13-14 ਪਿੰਡਾਂ ਦਾ ਜਿਹੜਾ ਦੌਰਾ ਆ, ਯਾਨੀ ਤੁਸੀਂ ਦੇਖੋ ਵੀ ਮੈਂ ਕਹਿ ਸਕਦਾ ਕਿ ਵਨ ਸਾਈਡਡ ਇਲੈਕਸ਼ਨ ਆ, ਕੋਈ ਮੁਕਾਬਲੇ ਵਾਲੀ ਗੱਲ ਲੱਗਦੀ ਨਹੀਂ। ਬਜ਼ੁਰਗਾਂ ਦਾ, ਭਰਾਵਾਂ ਦਾ, ਭੈਣਾਂ ਦਾ, ਮਾਤਾਵਾਂ ਦਾ ਬਹੁਤ ਆਸ਼ੀਰਵਾਦ ਜਿਹੜਾ ਉਹ ਮਿਲ ਰਿਹਾ। ਸਰਕਾਰ ਤੋਂ ਲੋਕ ਅੱਕੇ ਪਏ ਆ। ਤੁਸੀਂ ਦੇਖੋ ਵੀ ਇਹ ਹਲਕਾ ਚਾਰ ਵਾਰੀ ਇੱਥੇ ਮਹਾਰਾਣੀ ਪ੍ਰਨੀਤ ਕੌਰ ਜੀ ਐਮਪੀ ਰਹੇ ਆ ਔਰ ਦੋ ਵਾਰੀ ਉਹਨਾਂ ਦੇ ਹਸਬੈਂਡ ਸੀਐਮ ਰਹੇ ਆ। ਹਰ ਸਾਲ ਹੜ੍ਹ ਆਉਂਦੇ ਆ, ਫਿਰ ਵਿਚਾਰੇ ਜ਼ਿਮੀਂਦਾਰ ਜ਼ਮੀਨਾਂ ਠੀਕ ਕਰਦੇ ਆ, ਫਿਰ ਹੜ੍ਹ ਆ ਜਾਂਦੇ, ਹਰ ਸਾਲ ਹੜ੍ਹ ਆਉਂਦੇ ਆ। ਜੇ ਬਲਬੀਰ ਸਿੰਘ ਦੀ ਕਾਰਗੁਜ਼ਾਰੀ ਦੇਖਣੀ ਹੋਏ, ਇੱਥੇ ਤਿੰਨ ਡਿਸਪੈਂਸਰੀਆਂ, ਤਿੰਨਾਂ ਡਿਸਪੈਂਸਰੀਆਂ 'ਚ ਇੱਕ ਵੀ ਡਾਕਟਰ ਨਹੀਂ ਹੈਗਾ ਮੌਕੇ ਤੇ। ਸੜਕਾਂ ਦਾ ਬਹੁਤ ਬੁਰੀ ਹਾਲਤ ਆ। ਸਾਡੀਆਂ ਭੈਣਾਂ ਆ, ਇਹਨਾਂ ਦੇ ਫਾਰਮ ਭਰਵਾ ਲਏ ਆਪ ਦੀ ਸਰਕਾਰ 'ਚ ਵੀ ਜਿੱਦਣ ਬਣ ਗਈ, ਯਾਰ ਇੱਧਰ ਰੱਖ, ਜਿਸ ਦਿਨ ਸਰਕਾਰ ਬਣ ਗਈ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਆ ਜਾਵੇ, ਮੁੜ ਕੇ ਕਿਸੇ ਨੇ ਨਾਂ ਵੀ ਨਹੀਂ ਲਿਆ। ਮਤਲਬ 1000 ਰੁਪਏ ਦੇ ਨਾਂ ਤੇ ਵੋਟਾਂ ਲੁੱਟ ਲੀਆਂ, ਮੁੜ ਕੇ ਕੱਖ ਵੀ ਨਹੀਂ ਕਰਿਆ। ਆ ਜਿੰਨੇ ਸਾਡੀ ਸਰਕਾਰ 'ਚ ਆਟਾ ਦਾਲ ਸਕੀਮ ਆ, ਆਪਣੀ ਸਰਕਾਰ 'ਚ 30 ਕਿਲੋ ਕਣਕ ਮਿਲਦੀ ਤੇ ਹੁਣ 15 ਮਿਲ ਰਹੀ ਆ, ਦਾਲ ਮੁੜ ਕੇ ਮਿਲੀ ਓ ਨਹੀਂ। ਆਪਣੀ ਸਰਕਾਰ 'ਚ ਬੱਚਿਆਂ ਨੂੰ ਸਾਈਕਲ ਮਿਲਦੇ ਤੇ ਸਕੂਲ 'ਚ, ਮੁੜ ਕੇ ਕਿਸੇ ਨੇ ਦਿਆ ਹੀ ਨਹੀਂ। ਸ਼ਗਨ ਸਕੀਮ ਉਹ ਬੰਦ ਹੋ ਗਈ। ਸਕਾਲਰਸ਼ਿਪ ਸਕੀਮ ਸਾਡੀ ਸਰਕਾਰ 'ਚ ਜਿਹੜੀ ਬੱਚਿਆਂ ਨੂੰ ਜਿਹੜੇ ਪ੍ਰਾਈਵੇਟ ਕਾਲਜਾਂ 'ਚ ਵੀ ਪੜ੍ਹਦੇ ਉਹਨਾਂ ਨੂੰ ਮਿਲਦੀ ਸੀ, ਉਹ ਵੀ ਬੰਦ ਹੋ ਗਈ। ਸੋ ਹਰ ਵਰਗ ਅੱਜ ਕਰਮਚਾਰੀ ਦੀ ਦੇਖ ਲਿਓ ਤੁਸੀਂ, ਇਹ ਕਹਿੰਦੇ ਤੇ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਉਹ ਤਾਂ ਕਿਆ ਲਾਗੂ ਕਰਨੀ ਤੀ, ਜਿਹੜਾ ਪੰਜਾਬ 'ਚ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਸਾਡੀ ਸਰਕਾਰ 'ਚ ਹੋਏ। ਸੋ ਮੁਲਾਜ਼ਮਾਂ ਦੀ ਸਾਰੇ ਦੇਸ਼ 'ਚ ਸਭ ਤੋਂ ਵੱਧ ਆਮਦਨ ਜਿਹੜੀ ਸੈਲਰੀਆਂ ਪੰਜਾਬ 'ਚ ਤੀਆਂ। ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਕੇਂਦਰ ਦੇ ਬਰਾਬਰ ਕਰ ਦਿੱਤੀ। ਇਹ ਸਰਕਾਰ ਨੇ ਤੁਸੀਂ ਦੇਖੋ ਵੀ ਕੇਂਦਰ ਦਾ ਡੀਏ 50% ਆ, ਇਹ ਦੇ ਰਹੀ ਆ 38%, 12% ਡੀਏ ਰੋਕਿਆ ਹੋਇਆ, 5 ਸਾਲ ਦਾ ਏਰੀਅਰ ਰੋਕਿਆ ਹੋਇਆ। ਸੋ ਮੁਲਾਜ਼ਮਾਂ ਨੂੰ ਅੱਜ ਤੱਕ ਵੀ 25% ਮੁਲਾਜ਼ਮਾਂ ਨੂੰ ਸੈਲਰੀਆਂ ਨਹੀਂ ਮਿਲੀ। ਅਗਲੇ ਮਹੀਨੇ ਮੈਨੂੰ ਲੱਗਦਾ 25% ਮੁਲਾਜ਼ਮਾਂ ਦੀ ਸੈਲਰੀਆਂ 3 ਮਹੀਨੇ ਡੈਫਰ ਹੋਣਗੀਆਂ। ਸੋ ਪੰਜਾਬ ਇਸ ਸਰਕਾਰ ਨੇ ਬਰਬਾਦ ਕਰ ਦਿਆ। ਸੋ ਜਿਹੜੇ ਮੇਰੇ ਵਿਰੋਧੀ ਕੈਂਡੀਡੇਟ ਆ, ਉਹਨਾਂ ਦੇ ਕਿਰਦਾਰ ਦੇਖੋ, ਪਾਰਟੀਆਂ ਬਦਲ ਬਦਲ ਕੇ ਚੋਣ ਲੜ ਰਹੇ ਆ। ਮਹਾਰਾਣੀ ਪ੍ਰਨੀਤ ਕੌਰ ਅੱਜ ਵੀ ਐਮਪੀ ਕਾਂਗਰਸ ਦੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੀ ਆ। ਫਿਰ ਗਾਂਧੀ ਜੀ ਆ, ਪਹਿਲਾਂ ਆਪ ਤੋਂ ਲੜੇ, ਫਿਰ ਆਜ਼ਾਦ, ਹੁਣ ਕਾਂਗਰਸ 'ਚ ਟਪੂਸੀ ਮਾਰ ਕੇ ਚਲੇ ਗਏ। ਸੋ ਕਾਂਗਰਸੀਆਂ ਨੂੰ ਕਾਂਗਰਸੀ ਹਰਾ ਰਹੇ ਆ, ਬੀਜੇਪੀ ਵਾਲਿਆਂ ਨੂੰ ਬੀਜੇਪੀ ਹਰਾ ਰਹੀ ਆ। ਪ੍ਰਮਾਤਮਾ ਦੀ ਕਿਰਪਾ ਨਾਲ ਮੇਰੀ ਚੋਣ ਮੁਹਿੰਮ 9 ਦੇ 9 ਹਲਕਾ ਇੰਚਾਰਜ ਇਲਾਕੇ ਦੀ ਜਨਤਾ ਜਿਹੜੀ ਉਹ ਚਲਾ ਰਹੀ ਹੈ ਔਰ ਪ੍ਰਮਾਤਮਾ ਕਿਰਪਾ ਕਰੂਗਾ, ਮੈਨੂੰ ਇਸ ਹਲਕੇ ਦੀ ਸੇਵਾ ਮਿਲੂਗੀ। ਔਰ ਗੱਲ ਸੁਣੋ, ਇਹ ਸਰਕਾਰ ਨੇ ਨਾ ਜੀ ਝੂਠਾ ਪ੍ਰਚਾਰ ਕਰਕੇ, ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਕੇ ਸਰਕਾਰ ਬਣੀ ਔਰ ਕਿਹਾ ਕਿ 4 ਹਫ਼ਤੇ 'ਚ ਬੰਦ ਕਰ ਦਾਂਗੇ। ਹੁਣ ਜਿੰਨੇ ਇਹਨਾਂ ਦੇ ਲੀਡਰ ਆ, ਸਾਰੇ ਨਸ਼ੇ ਵਿਕਵਾ ਰਹੇ ਆ, ਇਹਨਾਂ ਦੀ ਪੁਲਿਸ ਨਸ਼ੇ ਵਿਕਵਾ ਰਹੀ ਆ। ਫਿਰ ਕਿਹਾ ਤਾਂ ਕਰਪਸ਼ਨ ਖਤਮ ਕਰਾਂਗੇ, 15-15 ਦਿਨ ਦੇ ਠੇਕੇ ਤੇ ਤਹਿਸੀਲਾਂ ਦਈ ਹੋਈਆਂ, 15 ਦਿਨਾਂ ਦੇ ਪੈਸੇ ਰਿਸ਼ਵਤ ਲੈ ਕੇ ਤਹਿਸੀਲਦਾਰ ਲਾਉਂਦੇ ਆ, ਉਹ ਲੋਕਾਂ ਦਾ ਖੂਨ ਚੂਸਦੇ ਆ। ਪਟਵਾਰੀ 5-5 ਹਜ਼ਾਰ ਤੋਂ ਬਗੈਰ ਫਰਦ ਨਹੀਂ ਦਿੰਦੇ। ਗਰੀਬ ਆਦਮੀ ਨੂੰ ਤਾਂ ਨਾ ਇਨਸਾਫ ਮਿਲੇ, ਨਾ ਇਲਾਜ ਕਰ ਸਕੇ। ਸੋ ਇਹ ਜਿਹੜੀ ਸਰਕਾਰ ਆ, ਬੜੀ ਝੂਠੀ ਸਰਕਾਰ ਆ, ਜਿਹੜੀ ਗਲਤ ਕਮਿਟਮੈਂਟਾਂ ਕਰਕੇ ਬਣ ਗਈਆਂ। ਪੰਜਾਬ ਹੁਣ ਗਲ ਤੋਂ ਲਾਹਣ ਵਾਸਤੇ ਤਿਆਰ ਆ। ਦੇਖੋ, ਮੈਂ ਫੀਮ, ਭੁੱਕੀ, ਨਸ਼ੇ ਦਾ ਮਾੜਾ ਹੀ ਆ। ਮੈਂ ਤਾਂ, ਮੈਨੂੰ ਚਾਹ ਤੋਂ ਬਗੈਰ ਕੋਈ ਨਸ਼ਾ ਨਹੀਂ। ਤੜਕੇ ਉੱਠ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਫਿਰ ਮੈਂ ਪਾਣੀ ਪੀਂਦਾ ਹੈਗਾ। ਸੋ ਇੱਕ ਨਸ਼ਾ ਛੱਡ ਕੇ ਦੂਸਰੇ ਤੇ ਲਾਣਾ, ਇਹ ਤਾਂ ਕੋਈ ਚੰਗੀ ਗੱਲ ਨਹੀਂ। ਪਰ ਨਸ਼ੇ ਜਿਹੜੇ ਬੰਦ ਹੋਣੇ ਚਾਹੀਦੇ ਆ, ਬੰਦ ਤਾਂ ਹੀ ਹੋਣਗੇ ਜਿਹੜੇ ਜਿਹੜੇ ਜ਼ਿੰਮੇਵਾਰ ਪੰਜਾਬੀਆਂ ਨੇ ਬਣਾਏ ਆ, ਉਹ ਇਹਨਾਂ ਤੋਂ ਬਚਾਅ ਕਰਨਗੇ। ਉਹ ਤਾਂ ਖੁਦ ਹੀ ਨਸ਼ੇ ਵੇਚ ਰਹੇ ਆ। ਅੱਜ ਚੋਰੀਆਂ ਹੋ ਜਾਣ, ਚੈਨ ਸਨੈਚਿੰਗ ਹੋ ਜਾਏ, ਕੋਈ ਥਾਣੇ 'ਚ ਪਰਚਾ ਦਰਜ ਨਹੀਂ ਕਰਦਾ। ਰੋਜ਼ ਐਕਸਟੋਰਸ਼ਨ ਮਨੀਆਂ ਮੰਗੀ ਜਾਂਦੇ ਆ ਪੈਸੇ, ਤੇ ਕਤਲ ਡੇਲੀ ਹੋ ਰਹੇ ਆ। Law and order the problem ਬੜੀ ਗੰਭੀਰ ਬਣੀ ਹੋਈ ਪੰਜਾਬ 'ਚ। ਸੋ ਇਹ ਸਾਰਾ ਕੁਝ ਦੇਖ ਕੇ ਪੰਜਾਬੀਆਂ ਨੇ ਮਨ ਬਣਾ ਲਿਆ ਵੀ ਪੰਜਾਬ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਵਾਲਾ ਬਟਨ ਦਬਾ ਕੇ ਸੇਵਾ ਦੇਣਗੇ।
ਸ਼ਰਮਾ ਜੀ ਦਾ ਅਸੀਂ ਜੋ ਵੀ ਬਾਇਓਡਾਟਾ ਪਤਾ ਕਰਿਆ, ਬਹੁਤ ਸੋਹਣਾ ਜੀ। ਤੇ ਪਿੱਛੇ ਜਿਹੜੇ ਵਿਕਾਸ ਕਰੇ ਨੇ ਸ਼ਰਮਾ ਜੀ ਨੇ, ਬਹੁਤ ਜ਼ਿਆਦਾ ਵਿਕਾਸ ਕੀਤੇ ਨੇ ਜੀ। ਅਸੀਂ ਸ਼ਰਮਾ ਜੀ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਵਾਂਗੇ।
ਤੁਹਾਡਾ ਕੀ ਕਹਿਣਾ ਹੈ ਜੀ? ਤੁਸੀਂ ਘੁੰਮ ਰਹੇ ਹੋ ਹਲਕੇ 'ਚ, ਕਿਸ ਤਰ੍ਹਾਂ ਦੇਖ ਰਹੇ ਹੋ ਲੋਕਾਂ ਦਾ?
ਦੇਖੋ, ਲੋਕਾਂ 'ਚ ਜਿਹੜਾ ਬਦਲਾਅ ਦੇ ਚੱਕਰ 'ਚ ਲੋਕਾਂ ਨੇ ਵੋਟਾਂ ਪਾਤੀਆਂ ਸੀ। ਅੱਜ ਮੈਂ ਸਾਰੇ ਪਿੰਡਾਂ ਦਾ ਦੌਰਾ ਕਰਕੇ ਆਇਆ। ਲੋਕ ਹੁਣ ਠੱਗੇ ਹੋਏ ਮਹਿਸੂਸ ਕਰ ਰਹੇ ਨੇ। ਉਹ ਕਹਿੰਦੇ ਨੇ ਸਾਡੇ ਤੋਂ ਬਹੁਤ ਜ਼ਿਆਦਾ ਬੜੀ ਗਲਤੀ ਹੋ ਗਈ। ਇਹਦੇ ਨਾਲੋਂ ਤਾਂ ਸ਼੍ਰੋਮਣੀ ਅਕਾਲੀ ਦਲ ਜੋ ਬਾਦਲ ਸਾਨੂੰ ਸੁਵਿਧਾਵਾਂ ਦੇ ਰਿਹਾ ਤੇ ਨਾ, ਉਸ ਤੋਂ ਵੱਧ ਕਿਸੇ ਨੇ ਸੁਵਿਧਾ ਨਹੀਂ ਦਿੱਤੀ। ਇਹ ਤਾਂ ਲਾਰਿਆਂ ਵਾਲੇ ਸੀ, ਜਿਵੇਂ ਕਾਂਗਰਸ ਨੇ ਘਰ ਘਰ ਨੌਕਰੀ ਦੇ ਕੇ ਆਪਣੇ ਲੋਕਾਂ ਨੂੰ ਆਪਣੇ ਨਾਲ ਲਾ ਲਿਆ। ਕਿਸੇ ਘਰ ਘਰ ਨੌਕਰੀ ਮਿਲੀ ਕਾਂਗਰਸ 'ਚ? ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਬੀਬੀਆਂ ਨੂੰ, 18 ਸਾਲ ਦੀ ਉਮਰ ਹੋਈ ਨਾ ਜਿਸ ਬੀਬੀ ਦੀ ਕੁੜੀ ਦੀ, ਉਸ ਨੂੰ ਵੀ ਦੇਵਾਂਗੇ 1000 ਰੁਪਏ। ਆ ਬੀਬੀਆਂ ਇੰਨੇ 100 ਬੀਬੀ ਬੈਠੀ ਆਪਣੇ, ਇੱਕ ਵੀ।
ਹਾਂ ਮਾਤਾ, ਕੀ ਕਹਿਣਾ ਤੁਹਾਡਾ?
ਇਹ ਵਾਅਦੇ ਤਾਂ ਹਰੇਕ ਸਰਕਾਰ ਕਰਦੀ ਹੈ, ਪਰ ਇਹ ਲਾਗੂ ਤਾਂ ਹੁੰਦੇ ਨਹੀਂ।
1000 ਰੁਪਏ ਮਿਲੇ ਤੁਹਾਨੂੰ ਜਿਹੜੇ ਕਿਹਾ ਹੈਂ?
ਕਦੇ ਵੀ ਨਹੀਂ ਮਿਲੇ ਜੀ। ਆ ਸਾਰੀ ਜਨਤਾ ਇੱਥੇ ਖੜੀ ਹੈ, ਇਹਨਾਂ ਤੋਂ ਪੁੱਛੋ ਕਿਸੇ ਨੂੰ ਵੀ ਮਿਲੇ। ਹਰੇਕ ਲੀਡਰ ਜਦੋਂ ਮਤਲਬ ਇਲੈਕਸ਼ਨ ਟਾਈਮ ਆਉਂਦਾ ਹੈ, ਉਦੋਂ ਬੜੇ ਬੜੇ ਵਾਅਦੇ ਕਰਕੇ ਜਾਂਦਾ ਹੈ, ਬਾਅਦ ਚ ਸਾਰਾ ਕੁਝ ਭੁੱਲ ਜਾਂਦਾ ਹੈ।
ਪੰਜਾਬ ਦੇ ਪਟਿਆਲਾ ਹਲਕੇ ਤੋਂ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਹੈ ਐਨ ਕੇ ਸ਼ਰਮਾ ਦਾ ਚੋਣ ਪ੍ਰਚਾਰ ਤੇਜ਼ੀ ਨਾਲ ਭਖਦਾ ਜਾ ਰਿਹਾ ਹੈ ਔਰ ਲੋਕਾਂ ਦਾ ਸਮਰਥਨ ਉਹਨਾਂ ਨੂੰ ਮਿਲ ਰਿਹਾ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.